ਪ੍ਰਚਾਰ ਕਰਦੇ ਸੀ ਤੇ ਪ੍ਰਚਾਰ ਨੂੰ ਰੋਕਣ ਵਾਸਤੇ ਬੜੇ ਰਾਹ ਵਿੱਚ ਰੋੜੇ ਆਉਂਦੇ। ਚੰਦੋ ਕਲਾਂ ਵਿੱਚ ਬੱਸਾਂ ਸਾੜੀਆਂ ਗਈਆਂ, ਮੁਕੱਦਮਾ ਕਿਤੇ ਦਰਜ ਨਾ ਹੋਇਆ ਤੇ ਪਰਚਾ ਕਿਤੇ ਨਾ ਲਿਆ ਗਿਆ। ਉੱਨੀ ਸੌ ਅਠੱਤਰ ਦੀ ਵਿਸਾਖੀ ਤੇਰਾਂ ਸਿੰਘ ਸ਼ਹੀਦ ਕਰ ਦਿੱਤੇ, ਉਹਨੂੰ ਸਹੀ ਸਲਾਮਤ ਇਥੋਂ ਦਿੱਲੀ ਪਹੁੰਚਾ ਦਿੱਤਾ ਗਿਆ ਪੰਜਾਬ ਦੀ ਧਰਤੀ ਤੋਂ। ਤੇ ਬਾਬਾ ਜੀ ਪਹਿਲਾਂ ਆਂਦੇ ਰਹੇ ਸੀ ਉਸ ਵੇਲੇ ਦੇ ਲੀਡਰਾਂ ਨੂੰ, ਇਹਨੂੰ ਕਹੋ ਇੱਥੇ ਜਲੂਸ ਨਾ ਕੱਢੇ, ਸਾਡੇ ਧਰਮ 'ਚ ਦਖਲ ਨਾ ਦਵੇ। ਲੀਡਰਾਂ ਦੇ ਬਾਬਾ ਜੀ ਸਾਰਿਆਂ ਨੂੰ ਖੁੱਲ੍ਹ ਆਪਣੇ ਧਰਮ ਦੀ ਗੱਲ ਕਰਨ ਦੀ। ਬਾਬਾ ਜੀ ਆਂਦੇ ਆਪਣੇ ਧਰਮ ਦੀ ਕਰੇ। ਉਹ ਬਣਿਆ ਸੀ ਗੁਰੂ, ਸਿਰ ਤੇ ਚੌਰ ਚਲਾਉਣ ਡਿਆ ਸੀ, ਉਹਦੇ ਘਰ ਵਾਲੀ ਨਾਲ ਬੈਠੀ ਸੀ, ਮਿੱਠਾ ਪਾਣੀ ਤਿਆਰ ਕੀਤਾ, ਕਹਿੰਦਾ ਗੁਰੂ ਗੋਬਿੰਦ ਸਿੰਘ ਨੇ ਅਮਰ ਤਿਆਰ ਕੀਤਾ, ਪੰਜ ਪਿਆਰੇ ਸਾਜੇ ਸੀ, ਮੈਂ ਸੱਤ ਸਤਾਰੇ ਸਾਜੇ ਆ, ਕੁਰਸੀਆਂ ਤੇ ਬੈਠੇ ਸੀ, ਬਹੁਤ ਕੁਝ ਕਰ ਰਿਹਾ ਸੀ। ਮਹਾਂਪੁਰਖਾਂ ਨੂੰ ਜਦੋਂ ਪਤਾ ਲੱਗਾ ਰੋਹ ਵਿੱਚ ਆ ਗਏ ਤੇ ਤੁਰਨ ਲੱਗੇ। ਸਿੰਘਾਂ ਨੇ ਜਾਣ ਨਾ ਦਿੱਤਾ। ਬੜੇ ਲੰਬੇ ਚੌੜੀ ਬਹਿਸ ਤੋਂ ਬਾਅਦ ਵੀ ਜੇ ਤੁਸੀਂ ਚਲੇ ਗਏ ਤੇ ਮਗਰੋਂ ਸਾਂਭਣ ਵਾਲਾ ਤੇ ਰਿਹਾ ਹੀ ਕੋਈ ਨਾ, ਇਹ ਤੇ ਅੱਗੇ ਚਾਹੁੰਦੇ ਹੀ ਇਹੋ ਆ, ਤੁਸੀਂ ਨਾ ਜਾਓ। ਫਿਰ ਸਿੰਘ ਗਏ ਤੇ ਜਦੋਂ ਉਹਨਾਂ ਨੇ ਜਾ ਕੇ ਸ਼ਾਂਤਮਈ ਬੇਨਤੀ ਕੀਤੀ ਤੇ ਉਹਨਾਂ ਤੇ ਗੋਲੀਆਂ ਚਲਾਤੀਆਂ, ਤੇਰਾਂ ਸ਼ਹੀਦ ਕਰਤੇ, ਬਹੁਤ ਕੁਝ ਹੋਇਆ, ਤੁਸੀਂ ਪੜ੍ਹਦੇ ਵੀ ਹੋ, ਵੇਖਦੇ ਵੀ ਹੋ। ਇੱਕ ਹਰਬੰਸ ਲਾਲ ਖੰਨੇ ਨੇ ਜਲੂਸ ਕੱਢਿਆ ਸ਼੍ਰੀ ਅੰਮ੍ਰਿਤਸਰ ਦੀ ਧਰਤੀ ਤੇ, ਉਹਨੇ ਇੱਕ ਨਾਅਰਾ ਦਿੱਤਾ, ਕੱਛ ਕੜਾ ਕੰਘਾ ਕਿਰਪਾਨ, ਸਮਾਂ ਆਉਣ ਤੇ ਜੌਹਰ ਵਿਖਾ ਕੇ ਭੇਜ ਦਿਆਂਗੇ ਪਾਕਿਸਤਾਨ। ਅਸੀਂ ਆਨੇ ਆ ਹਿੰਦੂ ਸਿੱਖ ਆਪਾਂ ਭਾਈ ਭਾਈ ਹੈ ਵੀ ਭਾਈ ਭਾਈ ਆ, ਉਹਦੇ ਘਰ ਤੇ ਕੋਈ ਇਹ ਜਾਤ ਪਾਤ ਦਾ ਨਹੀਂ ਕੋਈ ਫਰਕ। ਉਹਨੇ ਇਹ, ਇਹ ਮਾੜੇ ਅਨਸਰ ਬੰਦੇ ਆ ਜਾਂਦੇ ਆ ਕੌਮਾਂ ਵਿੱਚ, ਜਿਹੜੇ ਕੌਮਾਂ ਦਾ ਨਾਮ ਬਦਨਾਮ ਕਰ ਜਾਂਦੇ ਆ। ਇੱਥੇ ਬਸ ਨਹੀਂ, ਉਹਨਾਂ ਨੇ ਗੁਰੂ ਰਾਮਦਾਸ ਮਹਾਰਾਜ ਜੀ ਦਾ ਮਾਡਲ ਸਟੇਸ਼ਨ ਤੇ ਲੱਗਾ ਹੋਇਆ ਸੀ, ਥੱਲੇ ਸੁੱਟਿਆ ਪੈਰਾਂ ਵਿੱਚ, ਤੇ ਇੱਕ ਗੁਰੂ ਕੇ ਲਾਲ ਨੇ ਆਖਿਆ ਉਹ ਸਾਡੇ ਧਰਮ 'ਚ ਨਾ ਦਖਲ ਦਿਓ, ਇਹਦਾ ਕਿਉਂ ਕਰਦੇ, ਅਸੀਂ ਤੁਹਾਨੂੰ ਕੁਹਾਨੇ। ਉਹ ਘੋਲਦਿਆਂ ਘੋਲਦਿਆਂ ਹੱਥੋਂ ਪਾਈ ਹੋਏ ਦੀ ਦਸਤਾਰ ਲੱਥ ਗਈ ਤੇ ਉਹ ਖੰਨਾ ਲੈ ਗਿਆ ਘਰੇ। ਲੀਡਰਾਂ ਨੂੰ ਆਖਿਆ ਦਸਤਾਰ ਮੰਗਾ ਦਿਓ। ਚੌਥਾ ਦਿਨ ਆ ਗਿਆ, ਦਸਤਾਰ ਨਾ ਆਈ। ਪੰਜਵਾਂ ਦਿਨ ਆ ਗਿਆ, ਦਸਤਾਰ ਨਾ ਆਈ। ਫਿਰ ਬਾਬਾ ਜੀ ਨੂੰ ਬੇਨਤੀ ਕੀਤੀ, ਬਾਬਾ ਜੀ ਮੇਰੀ ਦਸਤਾਰ ਹਰਬੰਸ ਲਾਲ ਖੰਨਾ ਲੈ ਗਿਆ ਤੇ ਆਈ ਨਹੀਂ ਗੀ, ਲੀਡਰਾਂ ਨੂੰ ਬੇਨਤੀਆਂ ਕਰਨ ਲਿਆ ਮੈਂ। ਬਾਬਾ ਜੀ ਫਿਰ ਰੋਹ ਵਿੱਚ ਆ ਕੇ ਮਾਈਕ ਤੇ ਆਏ ਦੀਵਾਨ ਹਾਲ ਗੁਰਦੁਆਰਾ ਮੰਜੀ ਸਾਹਿਬ ਤੇ ਆਖਿਆ, ਉਹ ਖੰਨਿਓ, ਇਹ ਸਿੰਘ ਦੀ ਦਸਤਾਰ ਸ਼ਾਮਾਂ ਤੋਂ ਪਹਿਲਾਂ ਪਹਿਲਾਂ ਇੱਥੇ ਆ ਜਾਣੀ ਚਾਹੀਦੀ ਆ। ਤੇ ਦੋ ਘੰਟੇ ਬਿਨਾਂ ਲੰਘੇ, ਜਿਹੜੀ ਚਾਰ ਪੰਜ ਦਿਨ ਦਸਤਾਰ ਨਹੀਂ, ਦੋ ਘੰਟੇ ਨਾ ਲੰਘੇ ਆ ਗਈ।
ਦਸਤਾਰ ਆ ਗਈ ਤੇ ਫਿਰ ਜਿਹਦੀ ਦਸਤਾਰ ਲੱਥੀ ਹੁੰਦੀ ਹੈ ਕਿਤੇ ਉਹਨੂੰ ਠੰਡਾ ਕੱਢਦਾ। ਇਹ ਅਣਖ ਆ, ਆਨ ਸ਼ਾਨ ਸਿੱਖ ਦਾ ਤਾਜ ਆ। ਫਿਰ ਦੋ ਇਹਦੀ ਦੁਕਾਨ ਇਹਦਾ ਮੈਡੀਕਲ ਸਟੋਰ ਤੇ ਚਲੇ ਗਏ, ਪੁਤਲੀ ਘਰ ਇਹਦਾ ਮੈਡੀਕਲ ਸਟੋਰ ਸੀ। ਸ਼ਾਮਾਂ ਦਾ ਟਾਈਮ, ਇਹਨਾਂ ਨੇ ਮਾਰੀਆਂ ਜੀਆਂ ਆ ਲੋਈਆਂ ਦੀਆਂ ਬੁੱਕਲਾਂ ਮਾਰੀਆਂ ਤੇ ਇਹਨਾਂ ਆਖਿਆ ਮਰੀਜ਼ ਦਵਾਈ ਲੈਣ ਦੇ ਲੈ ਹੀ ਲੈਣ, ਫੇਰ ਅਸੀਂ ਲੈਨੇ ਆ, ਸਾਡਾ ਮਸਲਾ ਥੋੜਾ ਗਹਿਰਾ ਦੁੱਖ ਆ। ਜਦੋਂ ਉਹ ਲੈ ਕੇ ਚਲੇ ਗਏ ਦਵਾਈ ਤੇ ਸ਼ਟਰ ਨੂੰ ਪਾਉਣ ਲੱਗਾ, ਹੱਥ ਬੰਦ ਕਰਨ ਲੱਗਾ, ਉਹ ਕਹਿੰਦਾ ਡਾਕਟਰ ਸਾਹਿਬ ਠਹਿਰ ਜਾਓ, ਅਸੀਂ ਤੇ ਬੜੇ ਚਿਰ ਦੇ ਉਡੀਕਣ ਡਏ, ਤੁਸੀਂ ਵਿਹਲੇ ਹੋ ਜਾਓ। ਕਹਿੰਦਾ ਕੀ ਤੁਸੀਂ ਕਾਹਦੀ ਦਵਾਈ ਲੈਣੀ, ਕੀ ਦੁੱਖ ਵਾ ਤੁਹਾਨੂੰ? ਗੁੰਦਾ ਸੂਰੀ ਵਾਂਗੂ ਗੁੰਦਾ ਹੁੰਦਾ ਸੀ। ਉਹਨੇ ਆਖਿਆ ਜੀ ਇਹਨੂੰ ਦੁੱਖ ਪੀੜ ਬੜੀ ਹੋਣ ਡਈ, ਦਰਦ ਬੜੀ ਹੋਣ ਡਈ ਆ। ਇੱਕ ਨਾਲ ਦੇ ਇਹਨੂੰ ਹੱਥ ਰੱਖ ਕੇ ਕਹਿੰਦਾ ਬਹੁਤ ਦਰਦ ਹੋਣ ਡਈ ਇਹਨੂੰ। ਕਹਿੰਦਾ ਆਓ ਛੇਤੀ, ਮੈਂ ਦਵਾਈ ਦਵਾਈ ਦੇ ਕੇ ਜਾਣਾ, ਮੇਰਾ ਟਾਈਮ ਹੋਇਆ। ਉਹਨਾਂ ਆਖਿਆ ਚਲੇ ਜਾਓ ਕੋਈ ਨਹੀਂ, ਅਸੀਂ ਰੋਕ ਛੱਡਣਾ ਕਿਤੇ ਤੁਹਾਨੂੰ। ਹੁਣ ਜਦੋਂ ਖੰਨਾ ਲੱਗਾ ਆਪਣੇ ਡੱਬਿਆਂ 'ਚ ਹੱਥ ਤੇ ਮਾਰਨਾ, ਪਤੇ ਪਤੇ ਵੇਖਣ ਲੱਗਾ ਵੀ ਪੀੜ ਦੇ ਦਵਾਂ। ਮਰਦਾਂ ਨੇ ਵੇਖਿਆ ਸ਼ਿਕਾਰ ਮਾਰ ਹੇਠਾਂ। ਇੱਕ ਨੇ ਆਖਿਆ ਡਾਕਟਰ ਸਾਹਿਬ ਦਵਾਈ ਉਹ ਦਿਓ। ਪਛਾਣ ਮੂੰਹ ਕਰਕੇ ਕਹਿੰਦਾ ਕਿਹੜੀ ਓਏ? ਜਿਹੜੀ ਖਾਓਗੇ ਤੁਸੀਂ ਤੇ ਆਰਾਮ ਤਾਂ ਆਉਣਾ ਇਹਨੂੰ। ਕਹਿੰਦਾ ਕਮਲਿਓ ਜਾ ਚੱਲ ਜਾਓ, ਕੋਈ ਐਸੀ ਦਵਾਈ ਨਹੀਂ ਅਜੇ ਬਣੀ, ਤੈਨੂੰ ਤੁਹਾਨੂੰ ਕਿਹਨੇ ਦੱਸਤਾ, ਜਾਓ ਚਲੇ ਜਾਓ, ਕਿੱਥੇ ਮੇਰਾ ਸਮਾਂ ਖਰਾਬ ਕਰਨ ਵਾਸਤੇ ਆ ਗਏ ਜੇ। ਉਹ ਕਹਿੰਦਾ ਡਾਕਟਰ ਸਾਹਿਬ ਬਣ ਗਈ ਆ। ਕਹਿੰਦਾ ਮੇਰੇ ਕੋਲ ਨਹੀਂ ਹੈਗੀ, ਜਿੱਥੋਂ ਮਿਲਦੀ ਲੈ ਲਓ। ਕਹਿੰਦੇ ਨੇ ਸੈਂਪਲ ਵਿਖਾ ਦਈਏ। ਉਹ ਕਿਹੜਾ ਸੈਂਪਲ ਚੁੱਕੀ ਫਿਰਦੇ ਤੁਸੀਂ? ਇਹਨਾਂ ਚੁੱਕੀਆਂ ਚਾਦਰਾਂ ਨਿਕਲੀਆਂ ਬੰਦੇ ਖਾਣੀਆਂ ਕਰਕੇ ਦੀ ਹੱਕ ਵਾਲਾ ਮਾਰ ਕੇ ਬ੍ਰੈਸਟ ਨਾਲ ਹੀ ਗਨਮੈਨ ਨੂੰ ਤੋੜ ਕੇ ਤੁਰਦੇ ਬਣੇ। ਅਗਲੇ ਦਿਨ ਖਬਰ ਆਉਂਦੀ ਦੋ ਆਏ, ਹਰਬੰਸ ਲਾਲ ਖੰਨਾ ਤੇ ਉਹਦੇ ਗਨਮੈਨ ਦਾ ਗੁੱਗਾ ਪੂਜ ਕੇ ਚਲੇ ਗਏ। ਕਿੱਥੋਂ ਆਏ ਕਿੱਧਰ ਗਏ ਕੋਈ ਪਤਾ ਨਹੀਂ। ਬਾਬਾ ਜਰਨੈਲ ਸਿੰਘ ਤੇ ਹਿੰਦੂਆਂ ਦੇ ਬੱਚਿਆਂ ਨੂੰ ਵੀ ਗਲ ਨਾਲ ਲਾਉਂਦਾ ਸੀ। ਜੇ ਕਿਸੇ ਹਿੰਦੂ ਨਾਲ ਧੱਕਾ ਹੁੰਦਾ ਉਹਦੀ ਮਦਦ ਕਰਦੇ ਪੈਸੇ ਕੋਲੋਂ ਦੇ ਦੇ ਕੇ। ਜਿਹੜੇ ਨਾਲ ਰਹੇ ਮਾਪੇ ਇੰਨਾ ਪਿਆਰ ਨਹੀਂ ਕਰਦੇ ਜਿੰਨਾ ਬਾਬਾ ਜੀ ਕਰਦੇ ਸੀ। ਜਿਹੜਾ ਕੋਈ ਵਿਰੋਧੀ ਇੱਕ ਵਾਰ ਜਾ ਕੇ ਉਹਨਾਂ ਦੇ ਬਚਨ ਸੁਣ ਲੈਂਦਾ ਸੀ, ਉਹਨਾਂ ਦਾ ਸ਼ਰਧਾਲੂ ਬਣ ਜਾਂਦਾ। ਆਓ ਛਾਇਆ ਤੀਰ ਵਾਲੇ ਬਾਬੇ ਦਾ ਟ੍ਰੈਂਡ ਰਾਣੀ।